ਉਹ ਕੰਗਣਾ ਬਾਰੇ ਨਹੀਂ, ਚੱਲ ਕੁਲਵਿੰਦਰ ਬਾਰੇ ਦੱਸ ਦਿਓ ਕੀ ਮਹਾਨ ਉਹਨਾਂ ਨੇ।
ਕੁਲਵਿੰਦਰ ਕੌਰ ਤਾਂ ਸ਼ੇਰਨੀ ਆ ਪੰਜਾਬ ਦੀ।
ਹਾਂ, ਠੀਕ ਆ।
ਦੱਸਤਾ ਉਹਨੇ ਵੀ ਹਾਂ ਮੈਂ ਸ਼ੇਰਨੀ ਆ।
ਕੁਲਵਿੰਦਰ ਕੌਰ ਨੇ?
ਵੀ ਮੈਂ ਸ਼ੇਰਨੀ ਆ।
ਤੇ ਕੰਗਣਾ, ਕੰਗਣਾ ਕੀ ਆ?
ਦੇਖੋ ਜੀ, ਤੁਸੀਂ ਕਿਤੇ ਵੀ ਜਾਂਦੇ ਹੋ, ਏਅਰਪੋਰਟ ਤੇ ਜਾਂਦੇ ਹੋ, ਬੱਸ ਸਟੈਂਡ ਜਾਂਦੇ ਹੋ, ਕਿਤੇ ਤੁਸੀਂ ਟ੍ਰੇਨ 'ਚ ਜਾਂਦੇ ਹੋ, ਘੱਟ ਤੋਂ ਘੱਟ ਤੁਸੀਂ ਆਪਣੇ ਸ਼ਬਦਾਂ ਦਾ ਖਿਆਲ ਜ਼ਰੂਰ ਰੱਖੋ।
ਸਹੀ ਬਾਤ ਹੈ।
ਜੀ ਕਹੋ ਜੀ ਕਹਾਓ।
ਤੇ ਠੀਕ ਆ।
ਹਰ ਇੱਕ ਨੂੰ ਮਾਣ ਦਿਓ, ਹਰ ਇੱਕ ਤੇ ਮਾਣ ਲਓ। ਤੁਸੀਂ ਕਿਸੇ ਨੂੰ ਮੰਦਾ ਬੋਲੋਗੇ, ਕਿਸੇ ਦੀ ਜਾਤ ਬਾਰੇ, ਧਰਮ ਬਾਰੇ ਕਿਸੇ ਨੂੰ ਮੰਦਾ ਸ਼ਬਦ, ਇਹ ਉਹਦਾ ਫਿਰ ਪੁੱਠਾ ਰਿਐਕਸ਼ਨ ਹੁੰਦਾ ਹੀ ਹੁੰਦਾ ਹੈ।
ਨਹੀਂ, ਕੰਗਣਾ ਨੇ ਜਿਹੜਾ
ਕੰਗਣਾ ਨੇ ਉਹਨੂੰ ਸਿੰਗਰ ਕੌਰ ਦੇ ਕਰਕੇ ਉਹਨੂੰ ਕਮੈਂਟ ਕੀਤਾ ਵੀ ਤੁਸੀਂ ਖਾਲਿਸਤਾਨੀ ਹੋ। ਇਸ ਕਰਕੇ ਕੁੜੀ ਉਹ ਥੋੜ੍ਹੀ ਆਪਣੇ ਆਪ ਤੋਂ ਬਾਹਰ ਹੋ ਗਈ। ਇਸ ਕਰਕੇ ਉਹਨੇ ਭਾਵੁਕ ਹੋ ਕੇ ਗੁੱਸੇ ਦੇ ਵਿੱਚ ਉਹ ਕੁੜੀ ਨੇ ਉਹਨੂੰ ਪਤਾ ਨਹੀਂ ਮਾੜਾ ਮੋਟਾ ਧੱਕਾ ਮਾਰਿਆ ਜਾਂ ਨਹੀਂ ਮਾਰਿਆ, ਇਹ ਵੀ ਨਹੀਂ ਕਹਿ ਸਕਦੇ। ਵੀ ਗੱਲ ਵੱਡੀ ਬਣਾ ਲਈ, ਗੱਲ ਉੱਥੇ ਹੈ ਕੁਝ ਨਹੀਂ ਸੀਗੀ, ਛੋਟੀ ਗੱਲ।
ਨਹੀਂ, ਨਾਲੇ ਕਹਿੰਦੇ ਵੀ ਉਹ ਕਹਿੰਦੀ ਤਲਾਸ਼ੀ ਨਹੀਂ ਹੋਣ ਦੇਣੀ, ਮੈਂ ਅਫਸਰਨੀ ਆ, ਤੇ ਉਹ ਕਹਿੰਦੀ ਮੇਰੀ ਡਿਊਟੀ ਆ।
ਨਹੀਂ, ਉਹ ਕੁੜੀ ਦੀ ਸਕੈਨਰ ਤੇ ਡਿਊਟੀ ਆ। ਜੇ ਉਹ ਕੱਲ੍ਹ ਨੂੰ ਕੋਈ ਛੱਡ ਦਿੰਦੀ, ਕੱਲ੍ਹ ਨੂੰ ਕੋਈ ਹੋਰ ਵੱਡਾ ਧਮਾਕਾ ਹੁੰਦਾ, ਫਿਰ ਕੌਣ ਫਸਦਾ? ਫਿਰ ਕੁੜੀ ਫਸਦੀ ਵਿਚਾਰੀ ਉਹ।
ਸਹੀ, ਸਹੀ, ਸਹੀ।
ਇਸ ਕਰਕੇ ਕੁੜੀ ਨੇ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਕਰੀ ਹੈ।
ਯਾਨੀ ਤੁਹਾਡਾ ਕਹਿਣਾ ਵੀ ਡਿਊਟੀ ਡਿਊਟੀ ਸੀਗੀ ਉਹਦੀ, ਭਾਵੇਂ ਕੋਈ, ਭਾਵੇਂ ਅਫਸਰ ਆ, ਭਾਵੇਂ ਕੋਈ ਆ।
ਸਨਮਾਨਿਤ ਕਰਨਾ ਚਾਹੀਦਾ ਕਿ ਕੁੜੀ ਆਪਦੀ ਡਿਊਟੀ ਤੋਂ ਭੋਰਾ ਨਹੀਂ ਟਸਦੇ।
ਸਾਰਿਆਂ ਨੂੰ ਇੱਕੋ ਜਿਹਾ ਹੀ ਹੁੰਦਾ ਉੱਥੇ। ਠੀਕ ਆ ਜੀ।
ਕੋਈ ਵੱਡਾ, ਕੋਈ ਛੋਟਾ, ਜਿਹੜਾ
ਉਸ ਕੁੜੀ ਨੇ, ਕੁਲਵਿੰਦਰ ਕੌਰ ਨੇ ਜਚਾਤਾ ਹੈ ਵੀ ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਕੋਈ ਆਮ ਮੁਸਾਫਰ ਆ, ਕੋਈ ਵੀ ਆ, ਹਰ ਇੱਕ ਵਾਸਤੇ ਕਾਨੂੰਨ ਇੱਕ ਆ।
ਸਹੀ। ਇੱਕ ਆ ਕਾਨੂੰਨ।
ਜੇ ਤੂੰ ਐਮਪੀ ਬਣ ਕੇ ਆ ਗਈ ਤਾਂ ਕੀ ਹਰਜਾ ਹੋ ਗਿਆ? ਤਲਾਸ਼ੀ ਤਾਂ ਤੇਰੀ ਲੈਣੀ ਹੋਈ ਆ।
ਸਹੀ, ਸਹੀ, ਸਹੀ।
ਮੋਬਾਈਲ ਤੇਰਾ ਸਕੈਨਰ ਕਰਨਾ ਹੀ ਆ।
ਸਹੀ ਗੱਲ ਹੈ।
4-5 ਮਿੰਟ ਕੁੜੀ ਮਿੰਨਤਾਂ ਕਰਦੀ ਰਹੀ, 4-5 ਮਿੰਟ ਕੁੜੀ ਮਿੰਨਤਾਂ ਕਰਦੀ ਰਹੀ ਵੀ ਮੋਬਾਈਲ ਦੇ ਦੇ, ਮੋਬਾਈਲ ਦੇ ਦੇ, ਸਕੈਨ ਚ ਪਾਉਣਾ।
ਹਾਂ।
ਉਹ ਕੁੜੀ ਨੇ ਕੰਨ ਨੂੰ, ਕੰਗਣਾ ਨੇ ਮੋਬਾਈਲ ਨਹੀਂ ਲਾਇਆ, ਗਾਣੇ ਸੁਣੀ ਗਈ।
ਨਾਲੇ ਕਹਿੰਦੇ ਪੁਰਾਣੀ ਕੋਈ ਰੰਜਿਸ਼ ਸੀਗੀ ਇਹਨਾਂ ਦੀ।
ਨਹੀਂ, ਸਭ ਤੋਂ ਬੜੀ ਗੱਲ ਤਾਂ ਇਹ ਹੈ,
ਪੁਰਾਣੀ ਕਹਿੰਦੇ ਰੰਜਿਸ਼ ਸੀ ਕੋਈ ਜਿਵੇਂ ਕਿਸਾਨਾਂ ਦੀ।
ਪੁਰਾਣੀ ਰੰਜਿਸ਼ ਕੋਈ ਖਾਸ ਨਹੀਂ ਸੀਗੀ, ਉਹ ਤਾਂ ਸੱਚਾਈ ਆ। ਰੰਜਿਸ਼ ਤਾਂ ਉਹ ਹੁੰਦੀ ਆ ਵੀ ਲੈ ਭਾਈ ਇਹਨਾਂ ਦਾ ਲੜਾਈ ਝਗੜਾ ਹੋਇਆ। ਸੱਚਾਈ ਇਹ ਆ, ਕੰਗਣਾ ਰਣੌਤ ਨੇ ਉਸ ਵੇਲੇ ਕਿਸਾਨ ਅੰਦੋਲਨ ਦੇ ਵਿੱਚ ਇਹ ਬੋਲਿਆ ਸੀਗਾ ਵੀ ਆਹ ਜਿਹੜੀਆਂ ਔਰਤਾਂ ਬੈਠੀਆਂ ਨੇ, 100-100 ਰੁਪਏ ਦਿਹਾੜੀ ਤੇ ਲਿਆਂਦੀਆਂ ਹੋਈਆਂ ਨੇ।
ਅੱਛਾ।
ਉਹਨਾਂ ਦੇ ਵਿੱਚ, ਉਸ ਟੋਲੇ ਦੇ ਵਿੱਚ, ਉਸ ਮੌਕੇ ਦੇ ਵਿੱਚ, ਉਸ ਟਾਈਮ ਤੇ ਉਸ ਕੁਲਵਿੰਦਰ ਕੌਰ ਦੀ ਮਾਤਾ ਵੀ ਉੱਥੇ ਬੈਠੀ ਸੀਗੀ।
ਠੀਕ ਹੈ।
ਸੰਘਰਸ਼ ਦੇ ਵਿੱਚ ਸੀਗੀ।
ਉਸ ਮੌਕੇ ਦੀ ਮੌਕੇ, ਟਾਈਮ ਟੂ ਟਾਈਮ।
ਸੰਘਰਸ਼ ਦੇ ਵਿੱਚ। ਠੀਕ ਹੈ। ਇਹ ਕੁੜੀ ਵੀ ਜਾਂਦੀ ਹੁੰਦੀ ਸੀ?
ਉੱਥੇ ਬੈਠੀ ਸੀਗੀ।
ਕੁਲਵਿੰਦਰ ਕੌਰ ਵੀ ਜਾਂਦੀ ਸੀ ਉੱਥੇ?
ਜਿਨ੍ਹਾਂ ਨੂੰ ਦਿਹਾੜੀਦਾਰ ਦੱਸਦੇ।
ਜਿਨ੍ਹਾਂ ਨੂੰ ਇਹਨੇ ਦਿਹਾੜੀਦਾਰ ਔਰਤਾਂ ਦੱਸਿਆ, 100-100 ਰੁਪਏ ਵਾਲੇ ਟਕੇ ਟਕੇ ਦੀਆਂ ਔਰਤਾਂ। ਐਦਾਂ ਇਹਨੇ ਕਹਿ ਕੇ ਉਹਨਾਂ ਨੂੰ ਮਤਲਬ
ਫਿਰ ਇਹਨੇ ਜਿਹੜੀ ਕੰਗਣਾ ਰਣੌਤ ਹੈ, ਇਹਨੇ ਉੱਥੇ ਵੀ ਜਾ ਕੇ ਬੋਲਿਆ ਹੋਣਾ ਵੀ ਹਾਂ ਤੂੰ ਇੱਥੇ ਬੈਠੀ ਐ, ਜਾਂ ਕੋਈ ਕਿਹਾ ਹੋਣਾ ਮੈਂ ਅਫਸਰਨੀ ਬਣ ਗਈ, ਜੋ ਇਸ ਤਰ੍ਹਾਂ ਹੀ।
ਵਿੱਚ ਗੱਲ ਤਾਂ ਇਹ ਬਣੀ ਨਾ, ਚਲੋ ਉਹਦਾ ਟਾਈਮ ਲੰਘ ਗਿਆ।
ਕੰਗਣਾ ਰਣੌਤ ਜਦੋਂ ਐਮਪੀ ਬਣ ਗਈ, ਪਹਿਲਾਂ ਤਾਂ ਜਿਹੜੀ ਹੰਕਾਰ ਸੀਗੀ ਉਹ ਸੀਗੀ, ਹੰਕਾਰ ਸੀਗੇ ਸੀਗੇ ਇਹਦੇ ਵਿੱਚ, ਲੇਕਿਨ ਐਮਪੀ ਬਣਨ ਦੇ ਨਾਲ, ਜਿੱਤਣ ਦੇ ਨਾਲ ਇਸ ਦੇ ਵਿੱਚ ਡਬਲ ਹੋ ਗਿਆ ਹੰਕਾਰ। ਵੀ ਹੁਣ ਤਾਂ ਮੈਨੂੰ ਕੋਈ ਹਰਾ ਹੀ ਨਹੀਂ ਸਕਦਾ, ਹੁਣ ਮੈਂ ਤਾਂ ਫਲਾਨਾ, ਅਸਮਾਨ ਨੂੰ ਹੱਥ
ਤੇ ਹੁਣ ਆਪਾਂ ਕੀ ਚਾਹੁੰਦੇ ਆ ਵੀ ਕੀ ਬਣਨਾ ਚਾਹੀਦਾ ਜੀ?
ਹੁਣ ਬਣਨਾ ਤਾਂ ਇਹ ਚਾਹੀਦਾ
ਕੁਲਵਿੰਦਰ ਕੌਰ ਬਾਰੇ।
ਨਹੀਂ, ਨਹੀਂ,
ਕੁੜੀ ਦੀ ਬੱਲੇ ਬੱਲੇ ਕੁਲਵਿੰਦਰ ਕੌਰ ਦੀ ਸ਼ਾਬਾਸ਼ ਹੈ।
ਬਣਨਾ ਇਹ ਚਾਹੀਦਾ ਵੀ ਇਹ ਜਿਹੜਾ ਕੇਸ ਹੋਇਆ, ਇਹਨੂੰ ਪਿਆਰ ਦੇ ਨਾਲ ਨਜਿੱਠ ਕੇ ਇੱਥੇ ਹੀ ਇਹਨੂੰ ਰਫਾ ਦਫਾ ਕੀਤਾ ਜਾਵੇ। ਗਾਹਾਂ ਨੂੰ ਕੰਗਣਾ ਨੂੰ ਇਹ ਗੱਲ ਦੀ ਵਾਰਨ ਦਿੱਤੀ ਜਾਵੇ, ਤੂੰ ਕਿਤੇ ਵੀ ਜਾਣਾ ਭਾਈ, ਆਪਦੇ ਸ਼ਬਦਾਂ ਦਾ ਖਿਆਲ ਰੱਖ। ਜੀ ਕਹਿ ਤੇ ਜੀ ਕਿਸੇ ਦੀ ਜਾਤੀ ਤੇ ਕਮੈਂਟ ਨਾ ਕਰ। ਅਗਲੇ ਦੀ ਡਿਊਟੀ ਆ, ਕੋਈ ਤੈਨੂੰ ਡਿਊਟੀ ਵਾਲਾ ਜਿਹੜਾ ਕੁਝ ਕਹਿੰਦਾ, ਤੈਨੂੰ ਫਾਲੋ ਕਰਨਾ ਪਊ।
ਉਹ ਇੱਕ ਸਿਮਰਤ ਸਿੰਘ ਜੀ ਮੰਡ ਨੇ, ਗੰਦ ਕਹਿੰਦੇ ਨੇ ਉਹਨੂੰ ਵੈਸੇ ਤਾਂ, ਉਹ ਵੀ ਬਹੁਤ ਕਮੈਂਟ ਕਰ ਰਿਹਾ, ਉਹਦੇ ਬਾਰੇ ਵੀ ਦੱਸੋ, ਕੋਈ ਚਾਨਣਾ ਪਾਓ, ਉਹਦੇ ਵੀ ਨਾ ਇਦਾਂ ਹੋਊਗਾ?
ਦੇਖੋ ਕਿਉਂਕਿ ਜੀ, ਉਹ ਜਿਹੜਾ ਪਾਗਲ ਬੰਦਾ, ਉਹਨੂੰ ਤਾਂ ਪਤਾ ਹੀ ਨਹੀਂ ਮੈਂ ਕੀ, 20-20 ਦਿਨ ਉਹ ਨਹਾ ਨਹੀਂ ਰਿਹਾ, ਨਾ ਨਹਾਉਂਦਾ, ਕਿਉਂਕਿ ਗਾਰਡ ਵਾਲੇ ਕਹਿੰਦੇ ਨੇ ਵੀ ਨਹਾਉਂਦਾ ਨਹੀਂ 20-20 ਦਿਨ।
ਸਹੀ, ਸਹੀ।
ਤੇ ਇਸ ਕਰਕੇ ਇਸ ਬੰਦੇ ਤੋਂ ਤੁਸੀਂ ਯਾਰ, ਇਹਨੂੰ ਤਾਂ ਆਪਾਂ ਇੱਕ ਆਪਣੇ ਆਪ ਨੂੰ ਛੋਟਾ ਕਰਦੇ ਹਾਂ ਇਹਦੀ ਗੱਲ ਕਰਕੇ।
ਸਹੀ।
ਇਹ ਬੰਦੇ ਇੰਨੇ ਜੋਗੇ ਨਹੀਂ ਹੈਗੇ, ਇਹ ਸਿਕਿਉਰਟੀਆਂ ਗਾਰਡਾਂ ਲੈਣ ਦੇ ਮਾਰੇ ਇਹ ਜਿਹੇ ਪੁੱਠੇ ਕੰਮ ਕਰਦੇ।
ਸਹੀ।
ਪਹਿਲਾਂ ਗਲਤ ਕੰਮ ਕਰਦੇ ਨੇ, ਬਾਅਦ ਦੇ ਵਿੱਚ ਬਹਾਨੇ ਸਿਰ ਸਿਕਿਉਰਟੀਆਂ ਲੈ ਲੈਂਦੇ।
ਹੁਣ ਦੇਖੋ, ਸਰਕਾਰ ਨੂੰ ਪਤਾ ਹੋਣਾ, ਸਰਕਾਰਾਂ ਨੂੰ ਵੀ ਪਤਾ ਚਾਹੀਦਾ ਵੀ ਹੁਣ ਉਹਦੇ ਜਿਹੜੀ ਕੁਲਵਿੰਦਰ ਕੌਰ ਆ ਬੀਬੀ, ਉਹਦੇ ਵਿੱਚ ਕਿੰਨੇ ਲੋਕ ਖੜ੍ਹੇ ਆ, ਸੱਚ ਵਾਸਤੇ ਖੜ੍ਹੇ ਆ, ਐਨੇ ਲੋਕ ਖੜ੍ਹੇ ਆ ਕੁਲਵਿੰਦਰ ਸੱਚ ਕਰਕੇ ਖੜ੍ਹੇ ਆ, ਕਿਉਂਕਿ ਉਹਦੇ ਕਮੈਂਟਾਂ ਵਿੱਚ ਕੋਈ ਵੀ ਮੰਡ ਵਰਗੇ ਗੰਦ ਬੰਦੇ ਉਹ ਕਹਿ ਰਹੇ ਨੇ ਦੋ ਚਾਰ ਗੱਲਾਂ।
ਉਹ ਸੱਚ ਕਰਕੇ ਹੀ ਖੜ੍ਹੇ।
ਵੈਸੇ ਅੱਜ ਤੱਕ ਮੈਂ ਦੇਖੀ ਨਹੀਂ ਕੋਈ ਵੀ ਕੋਈ ਕੁਲਵਿੰਦਰ ਕੌਰ ਨੂੰ ਕੋਈ ਮਾੜਾ ਕਹਿੰਦਾ ਹੋਵੇ। ਚਾਹੇ ਕੋਈ ਹਿੰਦੂ ਹੈ, ਸਿੱਖ ਆ, ਕੋਈ ਵੀ ਹੈ।
ਕੁਲਵਿੰਦਰ ਕੌਰ ਦੀ ਜਗ੍ਹਾ ਤੇ ਕੋਈ ਵੀ ਹੁੰਦਾ, ਉਸ ਨੇ ਵੀ ਇਹੀ ਕੁਝ ਕਰਨਾ ਸੀਗਾ, ਪਰ ਕੁਲਵਿੰਦਰ ਕੌਰ ਕਰਨ ਦੇ ਵਿੱਚ ਥੋੜ੍ਹਾ ਜਿਹਾ ਲੇਟ ਹੋ ਗਈ, ਕਿਉਂਕਿ ਉਸ ਨੇ ਆਪਦੇ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ। ਕਾਨੂੰਨ ਦੇ ਵਿੱਚ ਹੱਥ ਦੇ ਵਿੱਚ ਨਾ ਲੈਂਦੀ ਹੋਈ ਉਸ ਨੇ ਟਾਈਮ ਲਾਤਾ ਬਹਿਸ ਕਰਨ ਦਾ, ਨਹੀਂ ਤਾਂ ਮੁਲਾਜ਼ਮ ਦੇ ਨਾਲ ਕੋਈ ਵੀ ਆਮ ਨਾਗਰਿਕ ਬਹਿਸ ਨਹੀਂ ਕਰ ਸਕਦਾ ਹੈਗਾ।
ਤੁਸੀਂ ਇਹ ਨਹੀਂ ਕਹਿੰਦੇ, ਜਿਹੜੀ ਗੱਲ ਪਤਾ ਕੀ ਹੈ, ਜਦੋਂ ਉਹ ਉਹਦੇ ਹੱਥ ਦੇਸ਼ ਦੀ ਸੁਰੱਖਿਆ ਹੱਥ ਉਹਦੇ ਕੁਲਵਿੰਦਰ ਕੌਰ ਕੁੜੀ ਦੇ, ਕਿਉਂਕਿ ਸੁਰੱਖਿਆ ਹੀ ਹੋਈ, ਜਿਹੜੀ ਕੋਈ ਚੀਜ਼, ਕੋਈ ਖਤਰਨਾਕ ਚੀਜ਼ ਲੰਘ ਜਾਏ ਏਅਰਪੋਰਟ ਦੇ ਉੱਤੇ ਦੀ, ਗਾਹਾਂ ਯਾਤਰੀ ਜਹਾਜ਼ 'ਚ ਬਹਿ ਜਾਣ, ਕੋਈ ਇਹੋ ਜਿਹੀ ਗੱਲ, ਇਸ ਗੱਲ ਕਿ ਕੁੜੀ ਨੇ ਆਪਦੇ ਦੇਸ਼ ਦਾ ਧਰਮ ਨਿਭਾਇਆ।
ਉਹਨਾਂ ਦੀ ਡਿਊਟੀ।
ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਕੀਤੀ ਆ, ਇਸ ਕਰਕੇ ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ, ਬੋਲੇ ਸੋ ਨਿਹਾਲ।